ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਮਹਾਰਾਜਾ ਰਣਜੀਤ ਸਿੰਘ ਦੀ, ਉਸ ਦੇ ਰਾਜ ਵੇਲੇ ਦੀ ਕਥਾ ਵਿਚਾਰ ਸੁਣਾਉਂਦੇ ਹਾਂ, ਜੋ ਰਾਜੇ ਦੇ ਨਾਲ ਵਾਪਰੀ। ਮਹਾਰਾਜਾ ਰਣਜੀਤ ਸਿੰਘ ਪੰਜਾਬ ਦੇ ਉੱਤੇ ਰਾਜ ਕਰ ਰਿਹਾ ਸੀ। ਰਾਜ ਵੀ ਉਸ ਦਾ ਬਹੁਤ ਵਧੀਆ ਤੇ ਸਿੱਖਾਂ ਦਾ ਆਗੂ ਸੀ, ਕਿਉਂਕਿ ਛੋਟੇ-ਛੋਟੇ ਜੱਥਿਆਂ ਨੂੰ ਰਿਆਸਤਾਂ 'ਚ ਮਿਲਾਇਆ, ਰਿਆਸਤਾਂ ਦੇ ਵਿੱਚੋਂ ਫਿਰ ਪੰਜਾਬ ਇਕੱਠਾ ਕੀਤਾ, ਸਾਰਾ ਸਿੰਘ ਖਾਲਸਾ ਇਕੱਠਾ ਕਰਕੇ ਇੱਕੋ ਮੈਦਾਨ ਦੇ ਵਿੱਚ ਹੋ ਕੇ ਬਾਹਰਲੀਆਂ ਬਾਦਸ਼ਾਹੀਆਂ ਨਾਲ ਲੜੇ। ਜਿਹੜਾ ਧੱਕਾ ਕਰਦਾ ਸੀ ਸਿੱਖ ਕੌਮ ਤੇ, ਚਾਹੇ ਮੁਸਲਮਾਨਾਂ ਤੇ, ਚਾਹੇ ਹਿੰਦੂਆਂ ਤੇ, ਚਾਹੇ ਜੈਨੀਆਂ ਬੋਧੀਆਂ ਤੇ, ਉਸ ਵਾਸਤੇ ਰਾਜਾ ਲੜਦਾ ਸੀ। ਆਪਦੇ ਜਰਨੈਲਾਂ ਨੂੰ ਹਰੀ ਸਿੰਘ ਨਲੂਆ ਤੇ ਸ਼ਾਮ ਸਿੰਘ ਅਟਾਰੀ, ਅਕਾਲੀ ਫੂਲਾ ਸਿੰਘ, ਇਸ ਤਰ੍ਹਾਂ ਦੇ ਸਾਰੇ ਜਿਹੜੇ ਵੱਡੇ ਜਥੇਦਾਰ ਤੇ ਵੱਡੇ ਜਰਨੈਲ ਬਣਾਏ ਹੋਏ ਸੀ। ਜਦੋਂ ਐਡਾ ਵੱਡਾ ਰਾਜ ਹੋ ਗਿਆ ਤੇ ਸਿੱਖਾਂ ਦਾ ਪੂਰਾ ਉੱਚਾ ਚਿਹਰਾ ਹੋ ਗਿਆ ਮਹਾਰਾਜਾ ਰਣਜੀਤ ਸਿੰਘ, ਤੇ ਉਧਰ ਅਕਾਲੀ ਫੂਲਾ ਸਿੰਘ ਅਕਾਲ ਤਖਤ ਸਾਹਿਬ ਦਾ ਜਥੇਦਾਰ ਥਾਪ ਦਿੱਤਾ। ਬਹੁਤ ਚੜ੍ਹਦੀ ਕਲਾ ਦੇ ਨਾਲ ਜਥੇਦਾਰੀ ਕਰੀ ਆ। ਬਾਣੀ ਪੜ੍ਹਨੀ, ਅੰਮ੍ਰਿਤ ਵੇਲੇ ਕਥਾ ਕੀਰਤਨ ਕਰਨਾ, ਸੁਣਨਾ, ਇਹ ਕੰਮ ਸੀ ਅਕਾਲੀ ਫੂਲਾ ਸਿੰਘ ਦਾ। ਤੇ ਜੋ ਉਸ ਵੇਲੇ ਦੇ ਜਥੇਦਾਰ ਦੇ ਕਾਰਜ ਸੀ, ਉਹ ਨਿਰਵਿਘਨ ਹੋ ਕੇ, ਨਿਰਭਉ ਹੋ ਕੇ, ਨਿਰਡਰ ਹੋ ਕੇ ਕਰਦਾ ਸੀ। ਕਿਸੇ ਤੋਂ ਕੋਈ ਭੈ ਨਹੀਂ ਸੀ ਖਾਂਦਾ। ਜੋ ਸਤਿਗੁਰ ਜੀ ਦੀ ਸੇਵਾ ਕਰਨੀ ਹੈ ਤੇ ਕੋਈ ਭੈ ਨਹੀਂ ਖਾਣਾ ਤੇ ਨਾ ਕਿਸੇ ਨੂੰ ਦੇਣਾ ਹੈ। ਇਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਲਾਹੌਰ ਦੇ ਵਿੱਚ ਇੱਕ ਦਿਨ ਨਾਚੀ ਮੋਰਾਂ, ਜੋ ਮੋਰਾਂ ਸੀ ਨਾ ਨੱਚਣ ਵਾਲੀ ਤੇ ਗਾਉਣ ਵਾਲੀ, ਬੜੀ ਸੁੰਦਰ ਸੀ। ਉਹਦਾ ਜਿਹੜਾ ਨਾਚ ਚੱਲ ਰਿਹਾ ਸੀ ਲਾਹੌਰ ਦੇ ਚੌਂਕ ਦੇ ਵਿੱਚ, ਤੇ ਮਹਾਰਾਜਾ ਰਣਜੀਤ ਸਿੰਘ ਲੰਘਿਆ ਜਾ ਰਿਹਾ, ਉਹ ਦੇਖਿਆ, ਉਹਦੇ ਤੇ ਚਿਹਰੇ ਤੇ ਨਿਗਾਹ ਪਈ ਤੇ ਖੜ੍ਹ ਗਿਆ। ਸਾਰਾ ਨਾਚ ਵੇਖਿਆ, ਉਸ ਨੂੰ ਕੋਲੇ ਸੱਦਿਆ ਤੇ ਕੋਲੇ ਬਿਠਾਇਆ।
ਆਪ ਦੇ ਅਹਿਲਕਾਰਾਂ ਦੇ ਨਾਲ ਕਹਿ ਕੇ ਤੇ ਉਹਦੇ ਨਾਲ ਵਿਆਹ ਕਰਨ ਦੀ ਤਿਆਰੀ ਕਰ ਲਈ ਵੀ ਮੈਂ ਇਹਦੇ ਨਾਲ ਵਿਆਹ ਕਰਾਉਣਾ ਹੈ। ਇਸ ਤਰ੍ਹਾਂ ਦੀਆਂ ਸੋਚਣ ਲੱਗ ਪਿਆ। ਇਹ ਕੰਮ ਹੁਣ ਸਿੱਖਾਂ ਦੇ, ਸਿੱਖੀ ਦੇ ਬਹੁਤ ਉਲਟ ਹੈ। ਉਧਰ ਦਾੜ੍ਹੀ ਵੀ ਰੰਗਦਾ ਸੀ, ਕਿਉਂ ਜਦੋਂ ਇਹੋ ਜਿਹੇ ਕਾਰਜ ਕਰਨੇ ਫਿਰ ਦਾੜ੍ਹੀ ਵੀ ਕਾਲੀ ਕਰਨੀ ਪੈਂਦੀ ਸੀ। ਇਹਨਾਂ ਕੰਮਾਂ ਦਾ ਸ਼ੌਕੀਨ ਸੀ ਬਹੁਤ ਰਾਜਾ। ਜਦੋਂ ਇਸ ਤਰ੍ਹਾਂ ਦੀਆਂ ਕਾਰਨਾਮੇ ਕਰੇ ਤੇ ਅਕਾਲੀ ਫੂਲਾ ਸਿੰਘ ਕੋਲ ਸ਼ਿਕਾਇਤ ਕਰਤੀ ਅਹਿਲਕਾਰਾਂ ਨੇ, ਵੱਡਿਆਂ ਨੇ, ਵੀ ਆਪਣਾ ਰਾਜਾ ਆਹ ਗਲਤੀਆਂ ਕਰਦਾ ਹੈ, ਬਹੁਤ ਵੱਡੀ ਗਲਤੀ ਕਰਨ ਲੱਗਿਆ। ਅਕਾਲੀ ਫੂਲਾ ਸਿੰਘ ਕੋਲੇ ਸ਼ਿਕਾਇਤ ਲਾ ਦਿੱਤੀ। ਉਧਰ ਅਕਾਲੀ ਫੂਲਾ ਸਿੰਘ ਨੇ ਸ਼ਿਕਾਇਤ ਸੁਣ ਕੇ ਹੁਕਮ ਘੱਲ ਦਿੱਤਾ ਕਿ ਬਾਦਸ਼ਾਹ ਤੇ ਨਾਲ ਉਹਦੀ ਸਾਰੀ ਸੰਗਤ ਤੇ ਫੌਜ ਜਿੰਨੀ ਵੀ ਉਹਦੇ ਕੋਲੇ ਸੀ, ਸਾਰੇ ਉਹ ਪਹੁੰਚਣ, ਮੈਂ ਉਸ ਨਾਲ ਵਿਚਾਰ ਵਟਾਂਦਰਾ ਕਰਨਾ ਹੈ। ਮਹਾਰਾਜਾ ਰਣਜੀਤ ਸਿੰਘ ਜਦੋਂ ਉਹਨੂੰ ਪਤਾ ਲੱਗਿਆ ਵੀ ਮੇਰੇ ਤੇ ਇਹ ਦੋਸ਼ ਹੈ, ਨਿਮਾਣਾ ਸਿੱਖ ਬਣ ਕੇ ਜੁੱਤੀਆਂ ਉਤਾਰ ਕੇ ਤੇ ਜੁੱਤੀਆਂ ਦੇ ਵਿੱਚ ਖੜ੍ਹ ਗਿਆ। ਅਕਾਲੀ ਫੂਲਾ ਸਿੰਘ ਨੂੰ ਪਤਾ ਲੱਗ ਗਿਆ ਵੀ ਰਾਜਾ ਆ ਗਿਆ। ਉਹ ਵੀ ਆਏ, ਆ ਕੇ ਸੱਦਿਆ, ਰਾਜਾ ਸਾਹਿਬ ਪਹੁੰਚ ਗਏ? ਕਹਿੰਦਾ ਜੀ ਹਾਂਜੀ ਪਹੁੰਚ ਗਏ। ਮਹਾਰਾਜੇ ਨੇ, ਜਥੇਦਾਰ ਨੇ, ਅਕਾਲੀ ਫੂਲਾ ਸਿੰਘ ਨੇ ਉਹ ਰੁੱਕਾ ਕੱਢਿਆ ਜਿਹਦੇ ਉੱਤੇ ਦੋਸ਼ ਲਾਏ ਹੋਏ ਸੀ। ਦਾੜ੍ਹੀ ਰੰਗਦਾ, ਨਾਚੀ ਮੋਰਾਂ ਨੂੰ ਕੋਲੇ ਬਿਠਾਇਆ, ਉਸ ਨਾਲ ਪਿਆਰ ਦੀਆਂ ਗੱਲਾਂ ਕਰੀਆਂ ਤੇ ਵਿਆਹ ਕਰਾਉਣ ਦੀ ਤਿਆਰੀ ਕਰਦਾ। ਇਹ ਸਾਰੇ ਦੋਸ਼ ਲਿਖ ਕੇ ਘੱਲੇ ਹੋਏ ਸੀ। ਅਕਾਲੀ ਫੂਲਾ ਸਿੰਘ ਨੇ ਪੜ੍ਹ ਕੇ ਸੁਣਾਏ ਸੰਗਤ ਦੇ ਸਾਹਮਣੇ, ਅਹਿਲਕਾਰਾਂ ਦੇ ਸਾਹਮਣੇ ਤੇ ਰਣਜੀਤ ਸਿੰਘ ਦੇ ਸਾਹਮਣੇ। ਕਹਿੰਦਾ ਜੀ ਹਾਂ, ਮੈਂ ਦੋਸ਼ੀ ਹਾਂ ਇਹਨਾਂ ਗੱਲਾਂ ਦਾ। ਮੰਨ ਗਿਆ ਰਣਜੀਤ ਸਿੰਘ। ਜਦੋਂ ਕਹਿਣ ਲੱਗਾ ਜੀ ਹਾਂ ਮੈਂ ਦੋਸ਼ੀ ਹਾਂ, ਮੰਨ ਗਿਆ। ਅਕਾਲੀ ਫੂਲਾ ਸਿੰਘ, ਤੈਨੂੰ ਹੁਣ ਕੀ ਸਜ਼ਾ ਦਈਏ? ਕਹਿੰਦਾ ਜੀ ਜੋ ਮਰਜ਼ੀ ਦੇ ਦਿਓ, ਕਿਉਂਕਿ ਨਿਮਾਣਾ ਬਣ ਕੇ ਖੜ੍ਹਿਆ ਸੀ ਸਾਧ ਸੰਗਤ। ਗਲਤੀਆਂ ਉਹਦੀਆਂ ਕਰੀਆਂ ਸੀ, ਉਹਦੇ ਮੂਹਰੇ ਆਉਂਦੀਆਂ ਸੀ ਵੀ ਮੈਂ ਬਹੁਤ ਗਲਤ ਕਰਿਆ, ਮੈਂ ਸਿੱਖਾਂ ਦਾ ਚਿਹਰਾ ਹਾਂ, ਵੱਡਾ ਚਿਹਰਾ ਹਾਂ, ਮੈਂ ਰਾਜਾ ਬਾਦਸ਼ਾਹ ਪੰਜਾਬ ਦਾ, ਤੇ ਮੈਂ ਕੀ ਗਲਤ ਕਰਿਆ ਤੇ ਫਿਰ ਮੇਰੀ ਪਰਜਾ ਕੀ ਕਰੂਗੀ? ਇਹ ਗੱਲਾਂ ਸੋਚਣ ਲੱਗ ਗਿਆ। ਹੁਣ ਅਕਾਲੀ ਫੂਲਾ ਸਿੰਘ ਨੇ ਜਦੋਂ ਕਿਹਾ ਨਾ ਵੀ ਤੇਰੇ 100 ਕੋਰੜਾ ਤੇਰੇ ਨੰਗੇ ਪਿੰਡੇ ਤੇ ਨਿੰਮ ਨਾਲ ਬੰਨ੍ਹ ਕੇ ਤੈਨੂੰ ਫੇਰ ਤੇਰੇ ਮਾਰਨਾ। ਜਦੋਂ ਇਹ ਸਜ਼ਾ ਸੁਣਾਈ ਗਈ, ਮਹਾਰਾਜਾ ਰਣਜੀਤ ਸਿੰਘ ਨੇ ਕੱਪੜੇ ਧਾਰ ਤੇ, ਨਿੰਮ ਦਾ ਦਰਖਤ ਸੀ, ਉਹਦੇ ਨਾਲ ਜੱਫਾ ਪਾ ਕੇ ਖੜ੍ਹ ਗਿਆ।
ਜੱਫਾ ਪਾ ਕੇ ਖੜਿਆ, ਕਹਿੰਦਾ ਜੀ ਮਾਰ ਲਓ, ਮੈਂ ਸਜ਼ਾ ਦਾ ਹੱਕਦਾਰ ਹਾਂ। ਜਦੋਂ ਇਹ ਗੱਲ ਕਹੀ ਤੇ ਉਧਰ ਸਾਰੀ ਸੰਗਤ ਬੋਲ ਉੱਠੀ, ਜਥੇਦਾਰ ਸਾਹਿਬ, ਆਪਣਾ ਬਹੁਤ ਵੱਡਾ ਚਿਹਰਾ, ਆਪਣਾ ਮਹਾਰਾਜਾ ਹੈ, ਬਹੁਤ ਵਧੀਆ ਪਰਜਾ ਦੀ ਸੇਵਾ ਕਰ ਰਿਹਾ ਹੈ, ਕਿਸੇ ਨੂੰ ਦੁੱਖ ਨਹੀਂ, ਤੇ ਬਾਕੀ ਇਹਨੇ ਦੋਸ਼ ਮੰਨ ਲਏ, ਨਿਮਾਣਾ ਹੋ ਕੇ ਖੜਿਆ, ਆਪ ਹੀ ਇਹਨੇ ਲੀੜੇ ਲਾਹ ਕੇ ਤੇ ਨਿੰਮ ਨੂੰ ਜੱਫਾ ਪਾਇਆ ਵੀ ਮਾਰ ਲਓ ਤੇ ਹੁਣ ਇਹਦੀ ਸਜ਼ਾ ਮਾਫ ਕੀਤੀ ਜਾਵੇ। ਜਥੇਦਾਰ ਕਹਿੰਦਾ ਵੀ ਠੀਕ ਆ, ਸੰਗਤ ਦਾ ਆਖਿਆ ਮੈਂ ਨਹੀਂ ਮੋੜਦਾ। ਸੰਗਤ 21 ਵਿਸਵੇ ਤੇ ਗੁਰੂ ਸਾਹਿਬ 20 ਵਿਸਵੇ, ਪਰ ਸਜ਼ਾ ਲਾਵਾਂਗੇ, ਪਰ ਹੁਣ ਲਾਵਾਂਗੇ ਥੋੜ੍ਹੀ। ਫਿਰ 10 ਕੋਰੜਿਆਂ ਦੀ ਕੋਈ ਸਜ਼ਾ ਲਾਈ ਗਈ। ਰਣਜੀਤ ਸਿੰਘ ਨੇ ਬਹੁਤ ਧੀਰਜ ਭਾ ਨਾਲ ਉਹ ਸਜ਼ਾ ਲਈ, ਬਖਸ਼ ਦਿੱਤਾ ਵੀ ਜਾ ਅੱਗੇ ਤੋਂ ਇਹ ਗਲਤੀ ਨਹੀਂ ਕਰਨੀ। ਕਹਿੰਦਾ ਜੀ ਨਹੀਂ ਕਰਦਾ। ਦਾੜ੍ਹੀ ਵੀ ਰੰਗਦਾ ਸੀ ਤੇ ਮੋਰਾਂ ਦੇ ਨਾਲ ਗੱਲਾਂ ਬਾਤਾਂ ਵੀ ਕਰਦਾ ਸੀ। ਉਹ ਗੱਲਾਂ ਕਹਿੰਦਾ ਅੱਜ ਤੋਂ ਮੈਂ ਨਹੀਂ ਕਰੂੰਗਾ। ਇਸ ਤਰ੍ਹਾਂ ਦੇ ਜਥੇਦਾਰ ਸੀ ਅਕਾਲ ਤਖਤ ਸਾਹਿਬ ਦੇ, ਤੇ ਇਸ ਤਰ੍ਹਾਂ ਦੇ ਰਾਜੇ ਮਹਾਰਾਜੇ ਸੀ, ਦੇਖ ਲਓ, ਜਿਨ੍ਹਾਂ ਨੇ ਪੂਰੇ ਆਪਦੇ ਕਬੂਲ ਲਏ ਦੋਸ਼। ਹੁਣ ਇੱਧਰ ਦੇਖ ਲਓ ਤੁਸੀਂ, ਭਾਈ ਸੁਖਬੀਰ ਸਿੰਘ ਹੈ, ਹੁਣ ਵੱਡਾ ਬਾਦਲ ਤਾਂ ਸੁਰਗਵਾਸ ਹੋ ਗਿਆ, ਮਰ ਗਿਆ, ਉਹ ਤਾਂ ਦੋਸ਼ ਲੈ ਗਿਆ, ਰਹਿੰਦੀ ਦੁਨੀਆ ਤੱਕ ਇਤਿਹਾਸ ਉਹਨੂੰ ਮਾਫ ਨਹੀਂ ਕਰੂਗਾ, ਕਿਉਂਕਿ ਉਹਨੇ ਕਾਰਨਾਮੇ ਇਹੋ ਜਿਹੇ ਕਰੇ ਆ। ਜਿਹੜਾ ਇਤਿਹਾਸ ਲਿਖਿਆ ਜਾਊ ਨਾ, ਉਹਦੇ ਵਿੱਚ ਬਾਦਲ ਗੱਦਾਰ ਵੱਜੂ ਪੰਜਾਬ ਦਾ। ਜੇ ਅੱਜ ਸੁਖਬੀਰ ਬਾਦਲ ਨਾ ਸਮਝਿਆ, ਆਪਦੇ ਦੋਸ਼ ਕਬੂਲ ਨਾ ਕਰੇ, ਨਾ ਸਜ਼ਾ ਚੰਗੀ ਲਈ, ਤਾਂ ਸਿੱਖ ਕੌਮ ਨੇ ਬਖਸ਼ਣਾ ਨਹੀਂ। ਕਿਉਂ ਨਹੀਂ ਬਖਸ਼ਣਾ? ਕਿਉਂਕਿ ਦੋਸ਼ ਹੀ ਬਹੁਤ ਵੱਡੇ ਵੱਡੇ ਕਰੇ ਆ। ਉਹਨੂੰ ਬਖਸ਼ ਦੇਣਾ, ਸਰਸੇ ਵਾਲੇ ਸਾਧ ਨੂੰ ਮਾਫੀ ਦੇ ਦੇਣੀ, ਸੰਗਤ ਦੇ ਆਖੇ ਨਾ ਲਾ ਕੇ ਫਿਰ ਮੁੱਕਰ ਜਾਣਾ, 90 ਲੱਖ ਦੇ ਇੱਥੇ ਇਸ਼ਤਿਹਾਰ ਦੇਣੇ ਸੰਗਤ ਦੇ ਪੈਸਿਆਂ ਦੇ, ਪੁਸ਼ਾਕ ਆਪਦੇ ਕੋਲੋਂ ਸਮਾ ਕੇ ਉੱਥੇ ਘੱਲਣੀ ਵੀ ਲੈ ਪਾ ਕੇ ਆਹ ਕੰਮ ਕਰ। ਤੇ ਫੇਰ ਸਾਧ ਸੰਗਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਉਹਨਾਂ ਨੇ ਕਰਾਉਣੀ। ਤੇ ਇਹਨਾਂ ਦਾ ਰਾਜ ਸੀ, ਇਹਨਾਂ ਦੀ ਰਾਜ ਦੇ ਵਿੱਚ ਇਹ ਗ੍ਰਹਿ ਮੰਤਰੀ ਸੀ ਤੇ ਮੁੱਖ ਮੰਤਰੀ ਸੀ ਪ੍ਰਕਾਸ਼ ਸਿੰਘ ਬਾਦਲ। ਇਹਨਾਂ ਨੇ ਪੁਲਿਸ ਨੂੰ ਹੁਕਮ ਦਿੱਤਾ ਵੀ ਜਾ ਜਾ ਕੇ 5 ਮਿੰਟਾਂ 'ਚ ਚੁਕਾ ਦਿਓ, ਮਾਰੋ ਠੁੱਡੇ ਉਹਨਾਂ ਦੇ। ਐਵੇਂ ਵਿਹਲੇ ਉੱਠਦੇ ਆ, ਉੱਠ ਕੇ ਧਰਨੇ ਲਾ ਕੇ ਬਹਿ ਜਾਂਦੇ ਆ। ਆਹ ਗੱਲਾਂ ਇਹਨਾਂ ਨੇ ਬੋਲੀਆਂ ਸੀ। ਇਹਨਾਂ ਦੀ ਪੁਲਿਸ ਆਉਂਦੀ ਆ ਅੰਮ੍ਰਿਤ ਵੇਲੇ, ਸਤਿਨਾਮ ਵਾਹਿਗੁਰੂ ਦਾ ਜਾਪ ਕਰਦਿਆਂ ਦੇ ਉੱਪਰ ਗੋਲੀਆਂ ਦਾ ਮੀਂਹ ਵਰਸਾ ਦਿੰਦੇ ਆ। ਦੋ ਸਿੰਘ ਸ਼ਹੀਦ ਹੋ ਜਾਂਦੇ ਆ, ਬਾਕੀ ਫੱਟੜ ਹੋ ਜਾਂਦੇ ਆ। ਦੂਸਰਿਆਂ ਨੂੰ ਚੱਕ ਚੱਕ ਕੇ ਕਿਤੇ ਦੂਰ ਛੱਡ ਆਉਂਦੇ ਆ, ਕਿਤੇ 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 ਉਹ ਫੇਰ ਆ ਕੇ ਲਾ ਲੈਂਦੇ ਆ। ਬਹੁਤ ਇਹਨਾਂ ਨੇ ਘਮਸਾਨ ਪਾਏ ਤੇ ਸਿੱਖਾਂ ਦੇ ਮੁੰਡੇ ਹੀ ਫੜ ਕੇ ਕੁੱਟ ਕੇ ਉਹਨਾਂ ਨੂੰ ਮਨਾਉਂਦੇ ਵੀ ਤੁਸੀਂ ਕਹੋ ਵੀ ਹਾਂ ਅਸੀਂ ਕਰਿਆ ਹੈ, ਤੇ ਕਰਿਆ ਸੀ ਸਰਸੇ ਵਾਲੇ ਸਾਧ ਦੇ ਬੰਦਿਆਂ ਨੇ।
ਤੇ ਇਹਨੇ ਜਿੰਨੇ ਪੁਲਿਸ ਵਾਲੇ ਚਿਹਰੇ ਵੱਡੇ ਲਾਏ ਆ ਵੱਡੇ ਅਹੁਦਿਆਂ ਤੇ, ਉਹ ਸਾਰੇ ਸੁਖਬੀਰ ਬਾਦਲ ਨੇ ਤੇ ਵੱਡੇ ਬਾਦਲ ਨੇ ਲਾਏ। ਦੋਸ਼ੀ ਕਿੱਡੇ ਕਿੱਡੇ ਸੀ ਤੇ ਕਿੱਡੇ ਕਿੱਡੇ ਅਹੁਦਿਆਂ ਤੇ ਲਾਤੇ। ਤੇ ਉੱਥੋਂ ਇਹ ਮਾਰ ਖਾਂਦੇ ਆ ਤੇ ਇਹਨਾਂ ਦੇ ਵਿੱਚ ਬਹੁਤ ਵੱਡਾ ਹੰਕਾਰ ਹੈ। ਜੇ ਇਹਨੇ ਸਜ਼ਾ ਨਾ ਲਈ ਚੰਗੀ ਤਰ੍ਹਾਂ ਤੇ ਨਾ ਇਹਨੇ ਆਪਦੇ ਦੋਸ਼ ਕਬੂਲ ਕਰੇ, ਤੇ ਸਿੱਖ ਸੰਗਤ ਗਿਣ ਗਿਣ ਕੇ ਬਦਲੇ ਲਊਗੀ ਇਹਨਾਂ ਦੇ, ਤੇ ਨਾ ਇਹਨੂੰ ਇਤਿਹਾਸ 'ਚ ਇਹਨਾਂ ਨੂੰ ਮਾਫ ਕਰਨਗੇ। ਚਲੇ ਸਭ ਨੇ ਜਾਣਾ ਸਾਧ ਸੰਗਤ, ਰਹਿਣਾ ਕਿਸੇ ਨੇ ਨਹੀਂ ਇਹ ਸੰਸਾਰ ਤੇ। ਜੇ ਜਾਣਾ ਤਾਂ ਯਾਰ ਭਲੇ ਮਾਨਸ ਬਣ ਕੇ ਵਧੀਆ ਸੋਹਣੀ ਸੇਵਾ ਕਰਕੇ ਜਾਓ ਯਾਰ। ਕਿੱਥੇ ਲੈ ਕੇ ਜਾਣਾ ਇੰਨਾ ਪੈਸਾ ਤੁਸੀਂ? ਕਿੱਥੇ ਤੁਹਾਡੇ ਹੁਣ ਕੋਈ ਕੰਮ ਆਉਣਾ? ਸੁਖਬੀਰ ਸਿੰਘਾ, ਤੈਨੂੰ ਕਿਸੇ ਨੇ ਦਿਹਾੜੀ ਨਹੀਂ ਲੈ ਕੇ ਜਾਣਾ, ਇਹੋ ਜਿਹਾ ਸਮਾਂ ਆਊਗਾ ਤੇਰੇ ਤੇ। ਹੁਣ ਆਪਦੇ ਘਰ ਵਾਲੀ ਦਾ ਹੀ ਗਨਮੈਨ ਬਣ ਜਾ, ਹੁਣ ਤੂੰ ਕੁਛ ਨਹੀਂ। ਤੇ ਉਧਰ ਆਪਦੇ ਸਾਲੇ ਨੂੰ ਲਾ ਲਾ ਨਾਲ। ਸਿਆਣੇ ਬਣ ਜਾਓ ਯਾਰ, ਐਡੇ ਵੱਡੇ ਵੱਡੇ ਦੋਸ਼ ਕਰਕੇ ਮੁੱਕਰੀ ਜਾ ਰਹੇ ਹੈ। ਹਲੇ ਵੀ ਸਿੱਖ ਸੰਗਤ ਦੇ ਉੱਤੇ ਤੁਹਾਡਾ ਰੋਹਬ ਹੈ। ਜਿੰਨੇ ਨਾਲ ਦੇ ਆ ਬਖਸ਼ਣ ਵਾਲੇ ਉਹ ਵੀ ਨਹੀਂ ਹੈ। ਉਹਨਾਂ ਨੇ ਵੱਡੇ ਵੱਡੇ ਅਹੁਦੇ ਮਾਣੇ ਆ। ਅੱਜ ਜਦੋਂ ਇਹਨਾਂ ਨੂੰ ਨਾ ਛਿੱਤਰ ਪੈਣ ਲੱਗੇ ਪੰਜਾਬ ਚੋਂ ਲੋਕਾਂ ਦੇ ਤੇ ਸਿੱਖਾਂ ਦੇ, ਤੇ ਅੱਜ ਫੇਰ ਅੱਡ ਹੋਇਆ, ਪਹਿਲਾਂ ਨਹੀਂ ਹੋਏ ਇਹ। ਜੇ ਪਹਿਲਾਂ ਹੋ ਜੇ ਫੇਰ ਮੰਨਦੇ, ਜੇ ਅੱਜ ਤੋਂ 5, 10 ਸਾਲ, 7 ਸਾਲ, 8 ਸਾਲ ਪਹਿਲਾਂ ਹੁੰਦੇ, ਫੇਰ ਕਹਿੰਦੇ ਵੀ ਇਹਨਾਂ ਨੇ ਅਹੁਦੇ ਛੱਡੇ ਆ। ਹੁਣ ਅਹੁਦੇ ਲੋਕਾਂ ਨੇ ਦਿੱਤੇ ਨਹੀਂ ਤੁਹਾਨੂੰ, ਤਾਂ ਤੁਸੀਂ ਸੁਖਬੀਰ ਦੇ ਉਲਟ ਹੋਏ ਆ। ਇਕੱਲੇ ਸੁਖਬੀਰ ਨੇ ਨਹੀਂ ਕਰੀ, ਨਾਲ ਹੀ ਤੁਸੀਂ ਉਨੇ ਦੋਸ਼ੀ ਤੁਸੀਂ ਆ। ਇਸ ਤਰ੍ਹਾਂ ਸਾਧ ਸੰਗਤ, ਇਹ ਵੀ ਵੇਖ ਲਓ ਰਾਜਾ ਸੀ ਤੇ ਉਧਰ ਮਹਾਰਾਜਾ ਰਣਜੀਤ ਸਿੰਘ ਵੀ ਰਾਜਾ ਸੀ। ਅੱਜ ਰਹਿੰਦੀ ਦੁਨੀਆ ਤਾਈਂ ਉਹਨਾਂ ਦਾ ਨਾਂ ਰਹੂਗਾ ਤੇ ਇਹਨਾਂ ਦਾ ਰਹਿੰਦੀ ਦੁਨੀਆ ਤਾਈਂ ਗਦਾਰਾਂ ਦੇ ਵਿੱਚ ਨਾਂ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।